ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਯਾਤਰਾ ਸ਼ੁਰੂ ਹੋ ਗਈ ਜੀ ਪਟਨਾ ਸਾਹਿਬ। ਸਭ ਤੋਂ ਪਹਿਲਾਂ ਅਸੀਂ ਸੰਗਰੂਰ ਤੋਂ ਗਏ ਜੀ ਆਪਣੇ ਜਾਖਲ। ਜਾਖਲ ਤੋਂ ਟ੍ਰੇਨ ਫੜੀ ਜੀ ਅਸੀਂ ਪਟਨਾ ਸਾਹਿਬ ਦੀ। ਰਸਤੇ ਦੇ ਵਿੱਚ ਇੱਕ ਸਟੇਸ਼ਨ ਆਇਆ ਜੀ ਅਯੋਧਿਆ ਕੈਂਟ। ਇੱਥੇ ਟ੍ਰੇਨ ਨੇ ਥੋੜ੍ਹਾ ਜਿਹਾ ਚਿਰ ਸਟਾਪੇਜ ਕੀਤਾ ਤੇ ਉਸ ਤੋਂ ਬਾਅਦ ਅੱਗੇ ਨੂੰ ਰਵਾਨਾ ਹੋ ਗਈ। ਰਸਤੇ ਦੇ ਵਿੱਚ ਦੇਖਿਆ ਜੀ ਫਸਲਾਂ, ਆਪਣੇ ਪੰਜਾਬ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ ਜ਼ਮੀਨ ਅਸਮਾਨ ਦਾ। ਆਪਣੇ ਤਾਂ ਫਸਲਾਂ ਪੂਰੀਆਂ ਵਧੀਆ ਨੇਗੀਆਂ, ਇੱਧਰ ਤਾਂ ਗਿੱਠ ਗਿੱਠ ਕੁ ਦੀਆਂ ਜੀਰੀਆਂ ਨੇ ਜੀ, ਬਹੁਤ ਬੁਰਾ ਹਾਲ ਹੈ। ਤੇ ਉਸ ਤੋਂ ਬਾਅਦ ਫਿਰ ਟ੍ਰੇਨ ਰੁਕੀ ਜੀ ਜੌਨਪੁਰ। ਜੌਨਪੁਰ ਉਰੇ 10 ਕੁ ਮਿੰਟ ਦਾ ਸਟਾਪੇਜ ਕੀਤਾ ਟ੍ਰੇਨ ਨੇ। ਉਸ ਤੋਂ ਬਾਅਦ ਫਿਰ ਪਟਨਾ ਸਾਹਿਬ ਨੂੰ ਰਵਾਨਾ ਹੋ ਗਈ। ਆਹ ਸਾਡੀ ਟ੍ਰੇਨ ਹੈ ਜੀ ਫਰੱਕਾ ਐਕਸਪ੍ਰੈਸ, ਬਠਿੰਡੇ ਤੋਂ ਚੱਲ ਕੇ ਇਹ ਪਟਨਾ ਸਾਹਿਬ ਜਾ ਕੇ ਰੁਕੂਗੀ। ਬਣੇ ਰਹੋ ਜੀ ਨਾਲ ਵੀਡੀਓ ਦੇ, ਤੁਹਾਨੂੰ ਅੱਗੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਵਾਵਾਂਗੇ। ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਨ ਵਾਸਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਪਾਣੀ, ਠੰਡਾ ਪਾਣੀ।